ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather by Saminder ਦੇਖ ਰਹੇ ਹੋ ਜੀ। ਦੁਬਾਰਾ ਤੋਂ ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 3 ਤਰੀਕ ਤੋਂ ਲੈ ਕੇ 5 ਫਰਵਰੀ ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਮੌਸਮ ਵਿਭਾਗ ਵੱਲੋਂ ਮੀਂਹ ਦੀ ਜੋ ਸੰਭਾਵਨਾ ਦੱਸੀ ਜਾ ਰਹੀ ਸੀ, ਕਿਹੜੇ ਜ਼ਿਲ੍ਹੇ ਵਿੱਚ ਮੀਂਹ ਹੈ, ਕਦੋਂ ਹੋਵੇਗਾ, ਕੀ ਹਾਲਾਤ ਰਹਿਣਗੇ ਮੀਂਹ ਦੇ ਤੇ ਕਿਸ ਕਿਸ ਜ਼ਿਲ੍ਹੇ ਵਾਲੇ ਮੇਰੇ ਦਰਸ਼ਕ ਵੀਰਾਂ ਨੂੰ ਚਿੰਤਾ ਕਰਨ ਦੀ ਲੋੜ ਹੈ ਤੇ ਕਿਹੜੇ ਜ਼ਿਲ੍ਹੇ ਵਿੱਚ ਮੀਂਹ ਨਾ ਮਾਤਰ ਦੇ ਬਰਾਬਰ ਨੇ, ਤਾਂ ਕਿ ਉਹ ਕਿਸਾਨ ਵੀਰ ਨੇ ਅਗਰ ਵੀਡੀਓ ਦੇਖ ਰਹੇ ਨੇ ਤਾਂ ਆਪਣੀ ਕਣਕ ਨੂੰ ਪਾਣੀ ਵਗੈਰਾ ਲਗਾਉਣ ਦੀ ਸੋਚ ਸਕਣ, ਖਾਦ ਸਪਰੇਅ ਵਗੈਰਾ ਬਾਰੇ ਸੋਚ ਸਕਣ, ਕਿਉਂਕਿ ਇਸ ਸਮੇਂ ਖਾਸ ਤੌਰ ਤੇ ਜ਼ੋਰ ਫਸਲਾਂ ਦੇ ਉੱਪਰ ਹੀ ਜ਼ਿਆਦਾ ਬਣ ਰਿਹਾ ਹੈ। ਮੌਸਮ ਦੇ ਸੰਭਾਵਨਾ ਦੀ ਗੱਲ ਕੀਤੀ ਜਾਵੇ, ਸਭ ਤੋਂ ਪਹਿਲਾਂ ਗੱਲ ਕਰਾਂਗੇ 3 ਤਰੀਕ ਦੇ ਮੌਸਮ ਦੀ। 3 ਤਰੀਕ ਦਾ ਮੌਸਮ ਕਲੀਅਰ ਹੋਵੇਗਾ, ਚੰਗੀ ਧੁੱਪ ਲੱਗੇਗੀ, ਸਵੇਰ ਦੇ ਸਮੇਂ ਧੁੰਦ ਦੇ ਹਾਲਾਤ ਜ਼ਰੂਰ ਹੋਣਗੇ, ਪਰ ਸਾਰਾ ਦਿਨ ਮੌਸਮ ਠੀਕ ਠਾਕ ਬਣੇ ਰਹਿਣ ਦੇ ਜ਼ਿਆਦਾ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ। ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ, ਜ਼ਿਲ੍ਹੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰ ਦਿਓ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਉਹ ਵੀ ਨਾਲ ਦੇ ਨਾਲ ਕਮੈਂਟ ਬਾਕਸ ਵਿੱਚ ਲਿਖ ਦਿਓ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਸਬਸਕ੍ਰਾਈਬ ਵੀ ਕਰ ਦਿਓ ਅਤੇ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ-ਸਮੇਂ ਸਿਰ ਤੁਹਾਡੇ ਤੱਕ ਤੁਹਾਡੇ YouTube channel ਦੇ ਰਾਹੀਂ ਮਿਲ ਸਕੇ। ਗੱਲ ਕਰਾਂਗੇ 4 ਤਰੀਕ ਦੇ ਮੌਸਮ ਦੀ, ਤਾਂ 4 ਤਰੀਕ ਨੂੰ ਮੀਂਹ ਦੇ ਹਾਲਾਤ ਲਗਾਤਾਰ ਬਣਦੇ ਹੋਏ ਦਿਖਾਈ ਦੇ ਰਹੇ ਨੇ। ਮੌਸਮ ਵਿਭਾਗ ਨੇ ਪਹਿਲਾਂ ਵੀ ਅਲਰਟ ਜਾਰੀ ਕੀਤਾ ਸੀ ਕਿ ਪੰਜਾਬ ਦੇ ਵਿੱਚ ਮੀਂਹ ਹੋਵੇਗਾ। ਖਾਸ ਤੌਰ ਤੇ ਪੰਜਾਬ ਦੇ ਮਾਝੇ ਅਤੇ ਦੁਆਬੇ ਇਲਾਕੇ ਵਿਚਕਾਰ ਮੀਂਹ ਹੈ। ਮਾਲਵਾ ਬੈਲਟ ਪੰਜਾਬ ਦੇ ਵਿੱਚ ਮੀਂਹ ਤੋਂ ਰਹਿਤ ਬਣਦੀ ਹੋਈ ਦਿਖਾਈ ਦੇ ਰਹੀ ਹੈ। ਗੱਲ ਕੀਤੀ ਜਾਵੇ ਤਾਂ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ, ਰੂਪਨਗਰ, ਨੰਗਲ ਦੀ ਬੈਲਟ, ਅਨੰਦਪੁਰ ਸਾਹਿਬ ਦੀ ਬੈਲਟ, ਰੂਪਨਗਰ ਪੂਰਾ ਜ਼ਿਲ੍ਹਾ, ਕੁਰਾਲੀ, ਮੋਹਾਲੀ, ਮੋਰਿੰਡਾ, ਫਤਿਹਗੜ੍ਹ ਸਾਹਿਬ, ਪਟਿਆਲਾ, ਲੁਧਿਆਣਾ, ਦੁਰਾਹੇ ਦਾ ਇਲਾਕਾ, ਇਹ ਜਿਹੜੇ ਬਣਦੇ ਨੇ ਖਾਸ ਤੌਰ ਤੇ ਬੈਲਟ, ਇਸ ਬੈਲਟ ਦੇ ਵਿਚਕਾਰ ਜ਼ਿਆਦਾ ਮੀਂਹ ਦੇ ਚਾਂਸ ਨੇ। ਥੋੜ੍ਹੀ ਬਹੁਤਾ ਇਲਾਕਾ ਮਲੇਰਕੋਟਲੇ ਦਾ ਵੀ ਇਹਦੇ ਵਿੱਚ ਆਉਂਦਾ ਦਿਖਾਈ ਦੇ ਸਕਦਾ ਹੈ, ਥੋੜ੍ਹਾ ਬਹੁਤਾ ਇਲਾਕਾ ਬਰਨਾਲੇ ਦਾ। ਇਸ ਇਲਾਕੇ ਜਿਹੜੇ ਬਣਦੇ ਹੋਏ ਦਿਖਾਈ ਦੇਣੇ, ਇਹਨਾਂ ਵਿੱਚ ਮੀਂਹ ਦੇ ਚਾਂਸ ਥੋੜ੍ਹੇ ਬਹੁਤੇ ਜ਼ਿਆਦਾ ਨੇ। ਖਾਸ ਤੌਰ ਤੇ ਗੁਰਦਾਸਪੁਰ, ਪਠਾਨਕੋਟ ਦਾ ਇਲਾਕਾ ਤੇ ਹੁਸ਼ਿਆਰਪੁਰ ਦਾ ਇਲਾਕਾ, ਜਿਹੜੇ ਇਹ ਤਿੰਨ ਚਾਰ ਜ਼ਿਲ੍ਹੇ ਨੇ, ਇਹਦੇ ਵਿੱਚ ਲਗਾਤਾਰ 4 ਤਰੀਕ ਤੋਂ ਲੈ ਕੇ 5 ਤਰੀਕ ਤੱਕ ਮੀਂਹ ਦੀ ਉਮੀਦ ਕੀਤੀ ਜਾ ਸਕਦੀ ਹੈ। ਮੀਂਹ ਕੋਈ ਬਹੁਤ ਵੱਡਾ ਨਹੀਂ ਹੈ ਜਿਸ ਨਾਲ ਤੁਸੀਂ ਕਹਿ ਸਕੋ ਕਿ ਬਹੁਤ ਜ਼ਿਆਦਾ ਭਾਰੀ ਮੀਂਹ ਹੋਵੇਗਾ। ਹਾਂ, ਹਲਕੇ ਦਰਮਿਆਨੀ ਬੂੰਦਾਬਾਂਦੀ ਜ਼ਰੂਰ ਹੈ ਤੇ ਕਿਸੇ ਕਿਸੇ ਇਲਾਕੇ ਵਿੱਚ ਤਾਂ ਕਿਣਮਣ ਕਣੀ ਹੀ ਹੋਵੇਗੀ, ਅਜਿਹਾ ਨਹੀਂ ਹੈ ਕਿ ਬਹੁਤ ਭਾਰੀ ਮੀਂਹ ਹੈ। ਹਾਂ, ਜੇ ਅਗਰ ਸਰਦੀ ਰੁੱਤ ਦੀ ਗੱਲ ਕੀਤੀ ਜਾਵੇ ਤਾਂ ਜਨਵਰੀ ਮਹੀਨੇ ਵਿੱਚ ਬਾਕੀ ਸਾਲਾਂ ਨਾਲੋਂ 60% ਘੱਟ ਮੀਂਹ ਦੇਖਣ ਨੂੰ ਮਿਲਿਆ, ਜੋ ਕਿ ਅਕਸਰ ਬਹੁਤ ਜ਼ਿਆਦਾ ਸਾਨੂੰ ਥੋੜ੍ਹੇ ਬਹੁਤੇ ਤਾਂ ਭਾਰੀ ਸਪੈਲ ਦੇਖਣ ਨੂੰ ਮਿਲਦੇ ਨੇ, ਤਾਂ ਬਹੁਤ ਘੱਟ ਮੀਂਹ ਦੇਖਣ ਨੂੰ ਮਿਲਿਆ, ਜਿਸ ਦੀ ਉਮੀਦ ਦੇ ਵਜੋਂ ਹੁਣ ਸਾਨੂੰ ਚਾਂਸ ਬਣ ਰਹੇ ਨੇ ਕਿ ਸ਼ਾਇਦ ਫਰਵਰੀ ਵਿੱਚ ਵੀ ਇਸੇ ਤਰੀਕੇ ਦਾ ਮਾਹੌਲ ਬਣੇਗਾ। ਬੇਸ਼ੱਕ ਦੋ ਤੋਂ ਤਿੰਨ ਸਿਸਟਮ ਨੇ, 4 ਤਰੀਕ ਤੋਂ ਲੈ ਕੇ 6 ਤਰੀਕ ਤੱਕ ਮੀਂਹ ਦੇ ਚਾਂਸ ਹਨ, ਫਿਰ 12 ਤਰੀਕ ਨੂੰ ਹਨ, ਫਿਰ 1 ਫਰਵਰੀ ਮਹੀਨੇ ਦੇ ਅਖੀਰ ਵਿੱਚ ਮੀਂਹ ਹੋਵੇਗਾ। ਪਰ ਫਿਲਹਾਲ ਜਿਹੜੀ ਉਮੀਦ ਬਣ ਰਹੀ ਹੈ 4 ਤੇ 5 ਤਰੀਕ ਦੀ, ਇਹਦੇ ਵਿੱਚ ਤੁਹਾਨੂੰ ਦੱਸ ਸਕੀਏ ਤਾਂ ਦੁਆਬਾ ਬੈਲਟ ਖਾਸ ਤੌਰ ਤੇ ਇਹਦੇ ਵਿੱਚ ਸ਼ਾਮਿਲ ਹੋ ਰਹੀ ਹੈ। ਤਾਂ ਦੁਆਬੇ ਦੇ ਜਿਹੜੇ ਕਿਸਾਨ ਵੀਰ ਨੇ, ਉਹਨਾਂ ਨੂੰ ਬੇਨਤੀ ਹੈ ਕਿ ਤੁਸੀਂ ਪਾਣੀ ਵਗੈਰਾ ਲਗਾਉਣਾ ਤਾਂ ਰੁਕ ਜਾਓ, ਖਾਦ ਸਪਰੇਅ ਕਰਨੀ ਹੈ ਤਾਂ ਆਪਣਾ ਮੌਸਮ ਦੇਖ ਕੇ ਕਰੋ। 3 ਤਰੀਕ ਨੂੰ ਫਿਲਹਾਲ ਮੌਸਮ ਠੀਕ ਹੈ, ਖਾਦ ਵਗੈਰਾ ਲਗਾ ਸਕਦੇ ਹੋ। 4 ਤਰੀਕ ਨੂੰ ਮੀਂਹ ਅਗਰ ਪੈਂਦਾ ਤਾਂ ਅਸਰ ਵਧੀਆ ਹੋ ਜਾਵੇਗਾ।
ਪਰ 4 ਅਤੇ 5 ਦੀ ਵੇਟ ਕਰ ਲਓ ਤਾਂ ਕਿ ਤੁਸੀਂ ਆਉਂਦੇ ਦਿਨਾਂ ਵਿੱਚ ਆਪਣੇ ਖੇਤ ਦੇ ਵਿੱਚ ਜੋ ਵੀ ਹਾਲਾਤ ਤੁਹਾਡੇ ਬਣਦੇ ਨੇ, ਤੁਸੀਂ ਉਸ ਨੂੰ ਕੰਟਰੋਲ ਕਰ ਸਕੋ। ਫਿਲਹਾਲ ਅਗਰ ਬਾਕੀ ਦਰਸ਼ਕ ਵੀਰਾਂ ਤੱਕ ਜਾਣਕਾਰੀ ਪੁੱਜਦੀ ਕਰੀਏ ਤਾਂ 4 ਤਰੀਕ ਅਤੇ 5 ਤਰੀਕ ਨੂੰ ਮੀਂਹ ਦੇ ਹਾਲਾਤ ਨੇ, ਖਾਸ ਤੌਰ ਤੇ ਦੁਆਬਾ ਬੈਲਟ ਵਿਚਕਾਰ। ਬਾਕੀ ਪੰਜਾਬ ਠੀਕ ਹੈ। ਤੁਸੀਂ ਅਗਰ ਬਾਹਰ ਅੰਦਰ ਜਾਣਾ ਤਾਂ ਜਾਣਕਾਰੀ ਲੈ ਕੇ ਹੀ ਨਿਕਲਿਆ ਕਰੋ ਤਾਂ ਕਿ ਤੁਹਾਨੂੰ ਮੌਸਮ ਦੀ ਅਪਡੇਟ ਤੋਂ ਕੋਈ ਖੱਜਲ ਖੁਆਰੀ ਕਿਸੇ ਤਰੀਕੇ ਦੀ ਨਾ ਹੋਵੇ। ਇਸੇ ਲਈ ਰਿਕੁਐਸਟ ਕਰਦੇ ਹਾਂ ਕਿ ਚੈਨਲ ਵੈਦਰ ਬਾਈ Saminder ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਸਟੀਕ ਤਰੀਕੇ ਨਾਲ ਮਿਲ ਸਕੇ। ਇਹ ਸੀ ਜੀ ਅਪਡੇਟ 4 ਤਰੀਕ, 5 ਤਰੀਕ ਦੇ ਮੀਂਹ ਦੀ। ਮਿਲਦੇ ਹਾਂ ਜੀ ਅਗਲੀ ਜਾਣਕਾਰੀ ਲੈ ਕੇ ਅਗਲੀ ਮੌਸਮ ਦੀ ਜਾਣਕਾਰੀ ਅਪਡੇਟ ਵਿੱਚ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।